ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ Punjabi kahaniya ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ Punjabi kahaniya ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਕਹਾਣੀਆਂ ਤੁਹਾਡੇ ਪਿਆਰ ਦੇ ਸਦਕਾ ਲੈ ਕੇ ਜ਼ਰੂਰ ਹਾਜ਼ਰ ਹੋਵਾਂਗੇ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇੱਕ ਹੋਰ ਕਹਾਣੀ। ਹਵਾ ਵਿੱਚ ਅੱਜ ਵੀ ਉਹੀ ਪੁਰਾਣੀ ਮਿੱਟੀ ਦੀ ਖੁਸ਼ਬੂ ਘੁਲੀ ਹੋਈ ਸੀ, ਜਿਵੇਂ ਬਚਪਨ ਦੇ ਉਹ ਸਵੇਰ ਹੁੰਦੇ ਸਨ ਜਦੋਂ ਅਸੀਂ ਕਿਤਾਬਾਂ ਬਾਂਹ ਹੇਠਾਂ ਲੈ ਕੇ ਸਕੂਲ ਵੱਲ ਨੂੰ ਦੌੜ ਜਾਂਦੇ ਸੀ। ਅੱਜ ਮੈਂ ਆਪਣੇ ਪਿੰਡ ਆਇਆ ਸੀ, ਸਾਲਾਂ ਬਾਅਦ ਸ਼ਹਿਰ ਦੀ ਭੀੜ ਤੇ ਦੌੜ ਧੁੱਪ ਤੋਂ ਦੂਰ। ਇਹ ਮਿੱਟੀ ਵਾਲੀਆਂ ਗਲੀਆਂ ਮੈਨੂੰ ਸਿੱਧਾ ਮੇਰੇ ਬਚਪਨ ਵਿੱਚ ਲੈ ਗਈਆਂ। ਰਸਤੇ ਵਿੱਚ ਕੱਚੇ ਘਰਾਂ ਦੀਆਂ ਕੰਧਾਂ ਉੱਤੇ ਪੁਰਾਣੇ ਪੋਸਟਰਾਂ ਦੇ ਫਟੇ ਹੋਏ ਟੁਕੜੇ ਵੇਖ ਕੇ ਯਾਦ ਆਇਆ ਕਿ ਅਸੀਂ ਵੀ ਕਦੇ ਇਹਨਾਂ ਕੰਧਾਂ ਤੇ ਚਾਕੂ ਨਾਲ ਆਪਣਾ ਨਾਮ ਲਿਖਦੇ ਸੀ, ਕਦੇ ਚਾਕ ਨਾਲ ਆਪਣਾ ਨਾਮ ਲਿਖਦੇ ਸੀ ਤੇ ਦੂਜੇ ਦਿਨ ਮਾਸਟਰ ਜੀ ਸਾਨੂੰ ਬਹੁਤ ਕੁੱਟਦੇ ਸੀ। ਕਲਾਸਰੂਮ ਦੀਆਂ ਕਾਪੀਆਂ ਕਾਫੀ ਨਹੀਂ ਸਨ। ਗਲੀ ਦੇ ਅੰਤ ਤੇ ਉਹੀ ਜਗ੍ਹਾ ਸੀ ਜਿੱਥੇ ਕਦੇ ਸਾਡਾ ਸਕੂਲ ਹੁੰਦਾ ਸੀ। ਮਿੱਟੀ ਦੀਆਂ ਕੰਧਾਂ, ਟੀਨ ਦੀ ਛੱਤ ਤੇ ਸਾਹਮਣੇ ਇੱਕ ਪੁਰਾਣੀ ਫੱਟੀ। ਅੱਜ ਉਸ ਜਗ੍ਹਾ ਸਿਰਫ ਢਹਿ ਚੁੱਕੀਆਂ ਕੰਧਾਂ ਦੇ ਨਿਸ਼ਾਨ ਬਾਕੀ ਸੀ, ਪਰ ਮੇਰੀਆਂ ਅੱਖਾਂ ਵਿੱਚ ਤਾਂ ਅੱਜ ਵੀ ਉਹ ਅਜੇ ਵੀ ਜਿਉਂਦਾ ਸੀ। ਸਵੇਰ ਦੀਆਂ ਹਾਸੀਆਂ ਖੇਡੀਆਂ, ਮਾਸਟਰ ਜੀ ਦੀ ਗੂੰਜਦੀ ਆਵਾਜ਼ ਤੇ ਫੱਟੀ ਦੇ ਕੋਲ ਖੜ੍ਹ ਕੇ ਬੋਲੀ ਬੱਲੀ ਹੱਸਦਾ ਹੋਇਆ ਬੋਲਿਆ। ਜਦੋਂ ਮੈਂ ਨੇੜੇ ਗਿਆ, ਮੈਨੂੰ ਆਵਾਜ਼ ਜਦੋਂ ਮੈਂ ਨੇੜੇ ਗਿਆ, ਮੈਨੂੰ ਅਜੀਬ ਜਿਹੀ ਗਰਮੀ ਮਹਿਸੂਸ ਹੋਈ, ਜਿਵੇਂ ਫੱਟੀ ਮੈਨੂੰ ਪਛਾਣ ਗਈ ਹੋਵੇ। ਉਹੀ ਥਾਂ ਜਿੱਥੇ ਕਦੇ ਸਵੇਰੇ ਪਾਠ ਹੁੰਦੇ, ਜਿੱਥੇ ਅਸੀਂ ਲੱਕੜ ਦੀਆਂ ਬੈਂਚਾਂ ਤੇ ਬੈਠਦੇ, ਜਿੱਥੇ ਬੱਲੀ ਨੇ ਕਦੇ ਮੇਰਾ ਨਾਮ ਉਹਨਾਂ ਬੈਂਚਾਂ ਤੇ ਲਿਖਿਆ ਸੀ, ਅੱਜ ਖਾਲੀ ਪਏ ਸਨ। ਪਰ ਮੇਰੇ ਮਨ ਵਿੱਚ ਉਹ ਪਲ ਬੜੇ ਤਾਜ਼ਗੀ ਨਾਲ ਵਾਪਸ ਆ ਗਏ। ਉਹ ਪਲ ਮੈਨੂੰ ਸਮਝ ਆਈ ਕਿ ਕੁਝ ਯਾਦਾਂ ਅਜਿਹੀਆਂ ਹੁੰਦੀਆਂ ਨੇ ਜੋ ਵਕਤ ਦੇ ਮਿਟਾਉਣ ਦੇ ਨਾਲ ਵੀ ਨਹੀਂ ਮਿਟਦੀਆਂ, ਉਹ ਸਾਡੀ ਰੂਹ ਵਿੱਚ ਖੁੱਭ ਜਾਂਦੀਆਂ ਨੇ। ਮੇਰੇ ਬਚਪਨ ਦੀ ਉਹ ਸਵੇਰ ਅਜੇ ਵੀ ਮੇਰੇ ਦਿਮਾਗ ਵਿੱਚ ਇੱਕ ਰੰਗੀਨ ਤਸਵੀਰ ਵਾਂਗ ਜਿਉਂਦੀ ਹੈ। ਗਰਮੀ ਦੇ ਦਿਨ ਸਨ, ਮਿੱਟੀ ਹਾਲੇ ਵੀ ਰਾਤ ਦੀ ਹਲਕੀ ਠੰਡ ਨੂੰ ਸੰਭਾਲੀ ਬੈਠੀ ਸੀ। ਮਾਂ ਸਵੇਰੇ ਹੀ ਜਾਗ ਗਈ ਸੀ, ਮੇਰੇ ਲਈ ਸਫੈਦ ਕਮੀਜ਼ ਤੇ ਨੀਲੀ ਨਿੱਕਰ ਪ੍ਰੈਸ ਕਰ ਰਹੀ ਸੀ। ਮੈਂ ਉਹ ਵੇਲਾ ਜ਼ਮੀਨ ਵਿੱਚ ਮੈਂ ਉਹ ਵੇਲਾ ਆਪਣੇ ਜੀਵਨ ਵਿੱਚ ਪਹਿਲੀ ਵਾਰ ਮਹਿਸੂਸ ਕਰ ਰਿਹਾ ਸੀ ਜਦੋਂ ਆਪਣੇ ਆਪ ਨੂੰ ਵੱਡਾ ਸਮਝਣਾ ਸ਼ੁਰੂ ਕਰ ਦਿੱਤਾ ਸੀ। ਆਖਿਰ ਅੱਜ ਮੇਰਾ ਪਹਿਲਾ ਸਕੂਲ ਦਾ ਦਿਨ ਸੀ।
ਮਾਂ ਨੇ ਮੇਰੇ ਵਾਲਾਂ ਵਿੱਚ ਹਲਕਾ ਜਿਹਾ ਤੇਲ ਲਾ ਕੇ ਕੰਘੀ ਨਾਲ ਵਿਚਕਾਰੋਂ ਸਾਫ਼ ਸਿੱਧੀ ਚੀਰ ਕੱਢ ਦਿੱਤਾ। ਮੇਰੇ ਛੋਟੇ-ਛੋਟੇ ਪੈਰਾਂ 'ਚ ਚਮੜੇ ਦੇ ਕਾਲੇ ਜੁੱਤੇ ਪਾ ਦਿੱਤੇ, ਜਿਨ੍ਹਾਂ ਦੀਆਂ ਲੇਸਾਂ ਮੈਨੂੰ ਖੁਦ ਬੰਨ੍ਹਣੀਆਂ ਵੀ ਨਹੀਂ ਸੀ ਆਉਂਦੀਆਂ। ਹੱਥ ਵਿੱਚ ਨਵੀਂ ਕਾਪੀ ਤੇ ਪੈਨਸਲਾਂ ਵਾਲਾ ਇੱਕ ਕੱਪੜੇ ਦਾ ਬੈਗ ਸੀ, ਜਿਸ ਨੂੰ ਮੈਂ ਛਾਤੀ ਨਾਲ ਲਾ ਕੇ ਫੜਿਆ ਹੋਇਆ ਸੀ, ਜਿਵੇਂ ਇਹ ਕੋਈ ਖਜ਼ਾਨਾ ਹੋਵੇ। ਗਲੀ ਤੋਂ ਸਕੂਲ ਤੱਕ ਦਾ ਸਫ਼ਰ ਲਗਭਗ ਪੰਜ ਮਿੰਟ ਦਾ ਸੀ, ਪਰ ਮੈਨੂੰ ਉਹ ਸਫ਼ਰ ਘੰਟਿਆਂ ਵਾਂਗ ਲੱਗ ਰਿਹਾ ਸੀ। ਰਸਤੇ ਵਿੱਚ ਹਰ ਕੋਈ ਮੈਨੂੰ ਵੇਖ ਕੇ ਕਹਿੰਦਾ, "ਵੇਖੋ ਜੀ, ਸਕੂਲ ਦਾ ਨਵਾਂ ਛੋਟਾ ਵਿਦਿਆਰਥੀ ਆ ਰਿਹਾ ਏ।" ਮੈਨੂੰ ਹੌਲੀ-ਹੌਲੀ ਘਬਰਾਹਟ ਵੀ ਹੋ ਰਹੀ ਸੀ, ਪਰ ਪਤਾ ਨਹੀਂ ਸਕੂਲ ਵਿੱਚ ਕਿਵੇਂ ਦੇ ਮਾਸਟਰ ਜੀ ਹੋਣਗੇ। ਸਕੂਲ ਦਾ ਦਰਵਾਜ਼ਾ ਕੱਚੀਆਂ ਇੱਟਾਂ ਦਾ ਬਣਿਆ ਹੋਇਆ ਸੀ। ਅੰਦਰ ਪੈਰ ਰੱਖਦੇ ਹੀ ਮਿੱਟੀ ਦੀ ਖੁਸ਼ਬੂ ਨਾਲ ਮਿਲੀ ਚੀਕ ਮਿਲੀ ਚਾਕ ਦੀ ਸੁੰਘ ਖੁਸ਼ਬੂ ਮੇਰੇ ਮਨ ਵਿੱਚ ਸਮਾ ਗਈ। ਸਾਹਮਣੇ ਉਹ ਪੁਰਾਣੀ ਫੱਟੀ ਸੀ, ਕਾਲੇ ਰੰਗ ਦੀ, ਜਿਸ ਦੇ ਕੋਨਿਆਂ ਤੇ ਚਿੱਟੇ-ਚਿੱਟੇ ਚਾਕ ਦੇ ਦਾਗ ਸਨ। ਕਲਾਸਰੂਮ ਦੀਆਂ ਕੰਧਾਂ ਤੇ ਪੁਰਾਣੀਆਂ ਪੋਸਟਰਾਂ, ਗੁਰਬਾਣੀ ਦੇ ਸ਼ਬਦ ਤੇ ਕੁਝ ਹੋਰ ਅੱਖਰਾਂ ਦੇ ਚਾਰਟ ਲਟਕ ਰਹੇ ਸਨ। ਮਾਸਟਰ ਜੀ ਨੇ ਮੈਨੂੰ ਪਹਿਲੀ ਲਾਈਨ ਵਿੱਚ ਲੱਕੜ ਦੀ ਬੈਂਚ ਤੇ ਬਿਠਾ ਦਿੱਤਾ। ਉੱਥੇ ਮੇਰੇ ਨਾਲ ਇੱਕ ਪਤਲਾ ਜਿਹਾ ਮੁੰਡਾ ਬੈਠਦਾ ਸੀ, ਜਿਸ ਦੀਆਂ ਅੱਖਾਂ ਹੱਸਦੀਆਂ ਸਨ, ਜਿਸ ਦੇ ਗੱਲ੍ਹ ਤੇ ਛੋਟਾ ਜਿਹਾ ਤਿਲ ਸੀ। ਉਹੀ ਸੀ ਬਲਵਿੰਦਰ ਬੱਲੀ। ਉਸਨੇ ਹੌਲੀ ਆਵਾਜ਼ ਵਿੱਚ ਕਿਹਾ, "ਪਹਿਲਾ ਦਿਨ ਹੈ, ਡਰ ਨਾ, ਮੈਂ ਸਾਰਾ ਸਕੂਲ ਜਾਣਦਾ ਹਾਂ।" ਉਸ ਦੀ ਗੱਲ ਨੇ ਮੇਰਾ ਡਰ ਕੁਝ ਘੱਟ ਕਰ ਦਿੱਤਾ, ਪਰ ਬਹੁਤ ਮੇਰੀ ਮੇਰਾ ਡਰ ਵੱਧ ਗਿਆ ਕਿ ਇਹ ਮੁੰਡਾ ਕੌਣ ਹੈ ਤੇ ਆਪਣੇ ਆਪ ਨੂੰ ਸਕੂਲ ਦਾ ਗਾਈਡ ਕਿਵੇਂ ਮੰਨ ਰਿਹਾ ਹੈ। ਉਸ ਦਿਨ ਮੈਨੂੰ ਅੱਖਰ ਆੜਾ ਤੇ ਆ ਲਿਖਣ ਸਿਖਾਏ ਗਏ, ਪਰ ਮੇਰਾ ਧਿਆਨ ਵੱਧਤਰ ਉਸ ਵੱਲ ਹੀ ਸੀ। ਉਹ ਪਿੱਛੇ ਵੇਖ ਕੇ ਹੋਰ ਬੱਚਿਆਂ ਨੂੰ ਇਸ਼ਾਰੇ ਕਰਦਾ ਤੇ ਚੋਰੀ-ਚੋਰੀ ਹੱਸਦਾ ਸੀ। ਸ਼ਾਇਦ ਉਸੇ ਦਿਨ ਸਾਡੇ ਵਿਚਕਾਰ ਉਹ ਦੋਸਤੀ ਦੀ ਚਿੰਗਾਰੀ ਜਗ ਗਈ ਸੀ, ਜੋ ਸਾਲਾਂ ਤੱਕ ਚੱਲਦੀ ਰਹੀ ਸੀ। ਅਗਲੇ ਕੁਝ ਦਿਨਾਂ ਤੱਕ ਵਿੱਚ ਮੈਨੂੰ ਪਤਾ ਲੱਗਿਆ ਕਿ ਬੱਲੀ ਆਮ ਮੁੰਡਾ ਨਹੀਂ ਸੀ, ਉਹ ਸਕੂਲ ਦਾ ਨਿਊਜ਼ ਚੈਨਲ ਸੀ। ਕਿਹੜਾ ਮਾਸਟਰ ਜੀ ਕਿੱਥੇ ਹੈ, ਕਿਹੜੀ ਕਲਾਸ ਵਿੱਚ ਚੌਕ ਖਤਮ ਹੋ ਗਏ ਨੇ, ਕੌਣ ਬਿਨਾਂ ਹੋਮਵਰਕ ਤੇ ਆਇਆ, ਉਸ ਨੂੰ ਸਭ ਕੁਝ ਪਤਾ ਹੁੰਦਾ ਸੀ। ਮੇਰੇ ਲਈ ਉਹ ਦਿਨ ਬ ਦਿਨ ਇੱਕ ਮਜ਼ੇਦਾਰ ਗਾਈਡ ਬਣ ਰਿਹਾ ਸੀ। ਸਵੇਰੇ ਸਕੂਲ ਆਉਂਦੇ ਹੀ ਉਹ ਮੈਨੂੰ ਬੁਲਾਉਂਦਾ, "ਆ ਯਾਰ, ਅੱਜ ਤੈਨੂੰ ਇੱਕ ਨਵੀਂ ਜਗ੍ਹਾ ਦਿਖਾਉਂਦਾ ਹਾਂ।" ਤੇ ਫਿਰ ਉਹ ਮੈਨੂੰ ਕਲਾਸਰੂਮ ਦੇ ਪਿਛਲੇ ਵਾਲੇ ਵਿਹੜੇ ਵਿੱਚ ਲੈ ਜਾਂਦਾ, ਜਿੱਥੇ ਇੱਕ ਪੁਰਾਣਾ ਜਾਮਣ ਦਾ ਰੁੱਖ ਸੀ। ਬੱਲੀ ਦੇ ਮੁਤਾਬਕ ਇਹ ਰੁੱਖ ਸਕੂਲ ਦਾ ਸਭ ਤੋਂ ਵੱਡਾ ਰਾਜ਼ ਸੀ, ਕਿਉਂਕਿ ਇੱਥੇ ਬੈਠ ਕੇ ਗੋਲੀਆਂ ਖੇਡਣ ਦਾ ਮਜ਼ਾ ਹੀ ਕੁਝ ਹੋਰ ਸੀ। ਇੱਕ ਦਿਨ ਛੁੱਟੀ ਵੇਲੇ ਉਸਨੇ ਆਪਣੇ ਬੈਗ 'ਚੋਂ ਗੁੜ ਵਾਲੀ ਟਿੱਕੀ ਕੱਢ ਕੇ ਮੈਨੂੰ ਆਫਰ ਕੀਤੀ। ਮੈਂ ਸ਼ਰਮਾਉਂਦੇ ਹੋਏ ਕਿਹਾ, "ਨਹੀਂ, ਘਰ 'ਚ ਮਾਂ ਖਾਣ ਲਈ ਦਿੰਦੀ ਹੈ।" ਉਹ ਹੱਸਿਆ, "ਯਾਰ, ਦੋਸਤਾਂ ਵਿੱਚ ਇਹ ਨਹੀਂ ਹੁੰਦਾ, ਤੂੰ ਖਾ, ਫਿਰ ਅਸੀਂ ਸੱਚਮੁੱਚ ਦੇ ਦੋਸਤ ਬਣ ਜਾਵਾਂਗੇ।" ਉਸ ਵੇਲੇ ਮੈਨੂੰ ਪਤਾ ਨਹੀਂ ਸੀ ਕਿ ਗੁੜ ਦੀ ਛੋਟੀ ਜਿਹੀ ਟਿੱਕੀ ਸਾਡੀ ਦੋਸਤੀ ਦਾ ਪਹਿਲਾ ਵਾਅਦਾ ਬਣ ਜਾਵੇਗੀ।
ਬੱਲੀ ਦਾ ਹੋਮਵਰਕ ਕਰਨ ਦਾ ਤਰੀਕਾ ਵੀ ਅਲੱਗ ਸੀ। ਕਾਪੀ ਤੇ ਸਾਫ਼-ਸੁਥਰਾ ਲਿਖਣ ਦੀ ਬਜਾਏ ਉਹ ਵਿਚਕਾਰ-ਵਿਚਕਾਰ ਛੋਟੇ ਕਾਰਟੂਨ ਬਣਾ ਦਿੰਦਾ। ਮਾਸਟਰ ਜੀ ਗੁੱਸੇ ਨਾਲ ਕਹਿੰਦੇ, "ਇਹ ਕਾਪੀ ਹੈ ਜਾਂ ਤਸਵੀਰਾਂ ਵਾਲੀ ਕਿਤਾਬ?" ਪਰ ਬੱਲੀ ਹੱਸ ਕੇ ਕਹਿੰਦਾ, "ਮਾਸਟਰ ਜੀ, ਪੜ੍ਹਾਈ ਦੇ ਨਾਲ-ਨਾਲ ਕਲਾ ਵੀ ਸਿੱਖਣੀ ਚਾਹੀਦੀ ਹੈ।" ਉਸ ਦੀਆਂ ਸ਼ਰਾਰਤਾਂ ਵਿੱਚ ਇੱਕ ਖਾਸ ਤਰੀਕਾ ਸੀ। ਉਹ ਕਿਸੇ ਨੂੰ ਨੁਕਸਾਨ ਨਹੀਂ ਸੀ ਪਹੁੰਚਾਉਂਦਾ, ਸਿਰਫ਼ ਮਾਹੌਲ ਵਿੱਚ ਹਾਸਾ ਭਰ ਦਿੰਦਾ ਸੀ। ਹੌਲੀ-ਹੌਲੀ ਮੈਂ ਵੀ ਉਸ ਦੀ ਟੋਲੀ ਵਿੱਚ ਆ ਗਿਆ। ਗੋਲੀਆਂ ਖੇਡਣ ਵਾਲੀ, ਫੁੱਟਬਾਲ 'ਚ ਹਾਰ ਜਿੱਤਣ ਵਾਲੀ ਤੇ ਛੁੱਟੀ ਵੇਲੇ ਸਕੂਲ ਦੀ ਕੰਧ ਤੋਂ ਬਾਹਰ ਛੋਟੇ ਅੰਬ ਤੋੜਨ ਵਾਲੀ। ਇੱਕ ਦਿਨ ਉਸ ਨੇ ਕਿਹਾ, "ਵੇਖ, ਅੱਜ ਤੋਂ ਤੂੰ ਮੇਰਾ ਪਾਰਟਨਰ ਬਣ ਗਿਆ। ਜੋ ਵੀ ਮਸਤੀ ਹੋਵੇਗੀ, ਅਸੀਂ ਇਕੱਠੇ ਕਰਾਂਗੇ।" ਮੈਂ ਵੀ ਹੱਸ ਕੇ ਹੱਥ ਮਿਲਾਇਆ। ਉਸੇ ਪਲ ਤੋਂ ਅਸੀਂ ਸਿਰਫ਼ ਕਲਾਸਮੇਟ ਨਹੀਂ ਰਹੇ, ਅਸੀਂ ਦੋਸਤ ਬਣ ਗਏ। ਉਹ ਦਿਨ ਗਰਮੀ ਦਾ ਸੀ। ਸੂਰਜ ਸਿਰ ਤੇ ਅੱਗ ਵਰਗਾ ਸੜ ਰਿਹਾ ਸੀ, ਸਿਰ ਤੇ ਅੱਗ ਲੱਗ ਰਹੀ ਸੀ। ਕਲਾਸ ਵਿੱਚ ਪੱਖਾ ਸੀ, ਪਰ ਉਸ ਦੀ ਆਵਾਜ਼ ਇੰਨੀ ਸੀ ਕਿ ਲੱਗਦਾ ਸੀ ਕੋਈ ਟਰੈਕਟਰ ਸਿਰ ਤੇ ਚੱਲ ਰਿਹਾ ਹੋਵੇ। ਮਾਸਟਰ ਜੀ ਵੀ ਗਣਿਤ ਪੜ੍ਹਾ ਰਹੇ ਸਨ। ਸਾਡਾ ਧਿਆਨ ਅੰਕਾਂ ਤੋਂ ਵੱਧ ਬਾਹਰ ਆਂਗਣ ਵਿੱਚ ਖੇਡਣ ਦਾ ਸੀ, ਜਾਮਣ ਦੇ ਰੁੱਖ ਹੇਠ। ਬੱਲੀ ਨੇ ਹੌਲੀ ਆਵਾਜ਼ ਵਿੱਚ ਮੇਰੇ ਕੰਨ ਵਿੱਚ ਕਿਹਾ, "ਯਾਰ, ਅੱਜ ਕੁਝ ਵੱਡਾ ਕਰੀਏ।" ਮੈਂ ਹੌਲੀ ਜਿਹੀ ਕਿਹਾ, "ਕੀ?" ਉਸ ਨੇ ਆਪਣੀ ਜੇਬ 'ਚੋਂ ਇੱਕ ਪੁਰਾਣਾ ਖਰਾਬ ਰਬੜ ਕੱਢਿਆ। "ਵੇਖ, ਇਸ 'ਤੇ ਥੋੜ੍ਹਾ ਚਾਕ ਲਾ ਕੇ ਫੱਟੀ ਵੱਲ ਸੁੱਟਦੇ ਹਾਂ। ਮਾਸਟਰ ਜੀ ਸੋਚਣਗੇ ਕਿੱਥੋਂ ਆ ਰਿਹਾ।" ਮੇਰੇ ਮਨ ਵਿੱਚ ਹੌਲੀ ਤੇ ਘਬਰਾਹਟ ਤੇ ਉਤਸ਼ਾਹ ਵੀ ਸੀ। ਦੋਵੇਂ ਇਕੱਠੇ ਹੋ ਗਏ। ਬੱਲੀ ਨੇ ਪਹਿਲਾ ਸ਼ਾਟ ਮਾਰਿਆ ਤੇ ਰਬੜ ਸਿੱਧਾ ਫੱਟੀ ਦੇ ਹੇਠਲੇ ਹਿੱਸੇ ਨਾਲ ਟਕਰਾਇਆ। ਆਵਾਜ਼ ਹੌਲੀ ਸੀ, ਪਰ ਚਾਕ ਦਾ ਨਿਸ਼ਾਨ ਸਾਫ਼ ਦਿਖ ਗਿਆ। ਮਾਸਟਰ ਜੀ ਨੇ ਭੌਂਆਂ ਚੜ੍ਹਾਈਆਂ ਤੇ ਕਲਾਸ ਵਿੱਚ ਚਾਰੋਂ ਪਾਸੇ ਵੇਖਿਆ। "ਕੌਣ ਸੀ?" ਮਾਸਟਰ ਜੀ ਦੀ ਆਵਾਜ਼ ਵਿੱਚ ਬਿਜਲੀ ਸੀ। ਪੂਰੀ ਕਲਾਸ ਚੁੱਪ। ਫਿਰ ਸਿਰਫ਼ ਮੇਰੇ ਤੇ ਬੱਲੀ ਦੇ ਚਿਹਰੇ ਤੇ ਹਾਸੇ ਨੂੰ ਰੋਕਣ ਦੀ ਕੋਸ਼ਿਸ਼। ਬੱਲੀ ਨੇ ਮੈਨੂੰ ਇਸ਼ਾਰਾ ਕੀਤਾ, "ਤੂੰ ਮਾਰ।" ਮੈਂ ਕੰਬਦੇ ਹੱਥ ਨਾਲ ਰਬੜ ਲਿਆ ਤੇ ਫਿਰ ਗੱਡ ਦਿੱਤੀ। ਇਹ ਵਾਰੀ ਸਿੱਧਾ ਫੱਟੀ ਦੇ ਕੋਨੇ ਤੇ ਲੱਗਿਆ ਤੇ ਚਾਕ ਦਾ ਪਾਊਡਰ ਹਵਾ ਵਿੱਚ ਉੱਡ ਗਿਆ। ਮਾਸਟਰ ਜੀ ਵੀ ਹੁਣ ਬਿਲਕੁਲ ਤਪ ਗਏ। "ਜੇ ਹੁਣ ਦੱਸ ਦਿੰਦੇ ਹੋ ਤਾਂ ਸਿਰਫ਼ ਡਾਂਟ ਪਵੇਗੀ, ਨਹੀਂ ਤਾਂ ਸਜ਼ਾ ਵੀ ਮਿਲੇਗੀ।" ਕਲਾਸ ਵਿੱਚ ਹਲਚਲ ਮਚ ਗਈ, ਪਰ ਕਿਸੇ ਨੇ ਸਾਡਾ ਨਾਮ ਨਹੀਂ ਲਿਆ। ਸ਼ਾਇਦ ਬੱਲੀ ਦੀ ਬੱਲੀ ਦਾ ਹੀ ਕਮਾਲ ਦਾ ਜਾਦੂ ਸੀ। ਪਰ ਸੱਚਮੁੱਚ ਹਮੇਸ਼ਾ ਲੰਬੇ ਸਮੇਂ ਲਈ ਨਹੀਂ ਛੁਪਦਾ। ਛੁੱਟੀ ਵੇਲੇ ਜਦੋਂ ਸਾਰੇ ਬੱਚੇ ਬਾਹਰ ਗਏ, ਮਾਸਟਰ ਜੀ ਚੁੱਪਚਾਪ ਕਲਾਸ ਵਿੱਚ ਆਏ ਤਾਂ ਸਾਡੇ ਬੈਠਣ ਵਾਲੇ ਬੈਂਚ ਦੇ ਹੇਠਾਂ ਪਿਆ ਰਬੜ ਵੇਖ ਲਿਆ। ਦੁਪਹਿਰ ਵਿੱਚ ਸਾਨੂੰ ਦੋਵਾਂ ਨੂੰ ਫੱਟੀ ਦੇ ਸਾਹਮਣੇ ਖੜ੍ਹਾ ਕਰਕੇ ਕਿਹਾ, "ਸ਼ਰਾਰਤਾਂ ਤੁਸੀਂ ਦੋਵੇਂ ਵਧੀਆ ਕਰਦੇ ਹੋ, ਪਰ ਘੱਟੋ-ਘੱਟ ਚਲਾਕੀ ਤਾਂ ਸਿੱਖੋ।" ਪੂਰੀ ਕਲਾਸ ਹੱਸ ਪਈ ਤੇ ਸਾਡਾ ਸ਼ਰਾਰਤੀ ਜੋੜਾ ਸਾਰੇ ਸਕੂਲ ਵਿੱਚ ਮਸ਼ਹੂਰ ਹੋ ਗਿਆ। ਉਸ ਦਿਨ ਤੋਂ ਬਾਅਦ ਜਦੋਂ ਵੀ ਕੋਈ ਛੋਟੀ-ਵੱਡੀ ਮਸਤੀ ਹੁੰਦੀ, ਸਭ ਕਹਿੰਦੇ, "ਇਹ ਜ਼ਰੂਰ ਬੱਲੀ ਤੇ ਉਸਦੇ ਸਾਥੀ ਕਰਦੇ ਹੋਣਗੇ।" ਇਸ ਤਰ੍ਹਾਂ ਸਾਡੇ ਪੁਰਾਣੀਆਂ ਯਾਦਾਂ ਵਿੱਚ ਅੱਜ ਵੀ ਉਹ ਯਾਦਾਂ ਨੇ ਜਿਨ੍ਹਾਂ ਨੂੰ ਸੋਚ ਕੇ ਅਸੀਂ ਆਪਣੀ ਖੁਸ਼ੀਆਂ ਮਾਣਦੇ ਹਾਂ ਤੇ ਜਿਨ੍ਹਾਂ ਨੂੰ ਅਸੀਂ ਕਦੇ ਵੀ ਭੁੱਲ ਨਹੀਂ ਸਕਦੇ। ਇਸ ਜੇਕਰ ਤੁਹਾਨੂੰ ਸਾਡੀ ਅੱਜ ਦੀਆਂ ਪੁਰਾਣੀਆਂ ਯਾਦਾਂ ਸਕੂਲ ਦੀਆਂ ਕਹਾਣੀ ਪਸੰਦ ਆਈ ਹੋਵੇ ਤਾਂ ਸਾਨੂੰ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ Punjabi kahaniya ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।